ਹਾਂਜੀ, ਮੈਰੀਟੋਰੀਅਸ ਸਕੂਲਾਂ ਵਿੱਚ ਗਿਆਰ੍ਹਵੀਂ ਸ਼੍ਰੇਣੀ ਦੇ ਦਾਖਲੇ ਲਈ ਜਿਹੜੀ ਸੀਟਾਂ ਦੀ ਗਿਣਤੀ ਹੈ ਕੇਵਲ ਲੜਕਿਆਂ ਲਈ, ਅੱਜ ਆਪਾਂ ਇਹ ਤੁਹਾਡੇ ਸਾਹਮਣੇ ਰੱਖਾਂਗੇ। ਦਸ ਸਕੂਲ ਆ ਸਾਰੇ ਪੰਜਾਬ ਦੇ ਵਿੱਚ ਤੇ ਮੈਰੀਟੋਰੀਅਸ ਨੇ ਜਿਹੜੇ, ਮੈਡੀਕਲ 'ਚ ਕਿੰਨੀਆਂ ਸੀਟਾਂ, ਨਾਨ ਮੈਡੀਕਲ 'ਚ, ਕਮਰਸ 'ਚ ਕਿੰਨੀਆਂ, ਤੁਹਾਡੇ ਸਾਹਮਣੇ ਰੱਖ ਦਿਆਂਗੇ। ਅੰਮ੍ਰਿਤਸਰ ਦੇ ਵਿੱਚ ਮੈਡੀਕਲ ਦੀਆਂ ਚਾਲੀ ਨੇ, ਨਾਨ ਮੈਡੀਕਲ ਦੀਆਂ ਇੱਕ ਸੌ ਵੀਹ ਤੇ ਕਮਰਸ ਦੀਆਂ ਚਾਲੀ। ਬਠਿੰਡਾ ਵਿੱਚ ਮੈਡੀਕਲ ਦੀਆਂ ਚਾਲੀ ਆ ਲੜਕਿਆਂ ਦੀਆਂ, ਦੱਸ ਦਈਏ ਸੀਟਾਂ ਸਿਰਫ ਲੜਕਿਆਂ ਹੀ ਦੱਸ ਰਹੇ ਹਾਂ, ਇੱਕ ਸੌ ਵੀਹ ਨਾਨ ਮੈਡੀਕਲ ਦੀਆਂ, ਚਾਲੀ ਕਮਰਸ ਦੀਆਂ। ਫਿਰੋਜ਼ਪੁਰ ਦੇ ਵਿੱਚ ਬੱਤੀ ਆ ਮੈਡੀਕਲ ਦੀਆਂ, ਇੱਕ ਸੌ ਗਿਆਰਾਂ ਨਾਨ ਮੈਡੀਕਲ ਤੇ ਬੱਤੀ ਕਮਰਸ। ਗੁਰਦਾਸਪੁਰ ਦੇ ਵਿੱਚ ਬੱਤੀ ਆ ਜੀ, ਇੱਕ ਸੌ ਗਿਆਰਾਂ ਨਾਨ ਮੈਡੀਕਲ ਤੇ ਬੱਤੀ ਕਮਰਸ ਲਈ ਆ। ਜਲੰਧਰ ਵਿੱਚ ਚਾਲੀ ਆ ਮੈਡੀਕਲ ਦੀਆਂ, ਇੱਕ ਸੌ ਵੀਹ ਨਾਨ ਮੈਡੀਕਲ ਤੇ ਚਾਲੀ ਸੀਟਾਂ ਜਿਹੜੀਆਂ ਕਮਰਸ ਦੀਆਂ ਨੇਗੀਆਂ। ਇਸ ਤਰ੍ਹਾਂ ਦੇ ਨਾਲ ਲੁਧਿਆਣਾ ਵਿੱਚ ਚਾਲੀ ਸੀਟਾਂ ਜੀ ਮੈਡੀਕਲ ਦੀਆਂ, ਨਾਨ ਮੈਡੀਕਲ ਦੀਆਂ ਇੱਕ ਸੌ ਵੀਹ ਤੇ ਚਾਲੀ ਕਮਰਸ ਦੀਆਂ। ਪਟਿਆਲਾ ਵਿੱਚ ਚਾਲੀ ਮੈਡੀਕਲ ਦੀਆਂ, ਇੱਕ ਸੌ ਵੀਹ ਨਾਨ ਮੈਡੀਕਲ ਤੇ ਚਾਲੀ ਕਮਰਸ। ਮੋਹਾਲੀ ਵਿੱਚ ਚਾਲੀ ਮੈਡੀਕਲ, ਇੱਕ ਸੌ ਵੀਹ ਨਾਨ ਮੈਡੀਕਲ ਤੇ ਚਾਲੀ ਕਮਰਸ। ਸੰਗਰੂਰ ਵਿੱਚ ਬੱਤੀ ਮੈਡੀਕਲ, ਇੱਕ ਸੌ ਗਿਆਰਾਂ ਨਾਨ ਮੈਡੀਕਲ ਤੇ ਬੱਤੀ ਕਮਰਸ। ਤੇ ਮੈਡੀਕਲ ਦੀਆਂ ਕੁੱਲ ਸੀਟਾਂ ਸਾਰੇ ਸਕੂਲਾਂ ਦੇ ਵਿੱਚ ਜਿਹੜੀਆਂ ਬਣਦੀਆਂ ਨੇ, ਤਲਵਾੜਾ ਵਿੱਚ ਤਾਂ ਜ਼ੀਰੋ ਹੈ, ਲੜਕੀਆਂ ਦਾ ਸਕੂਲ ਹੈਗਾ, ਕੋਈ ਸੀਟ ਹੈ ਨਹੀਂ ਗੀ। ਨੌ ਸਕੂਲਾਂ ਵਿੱਚ ਜਾਣੀ ਕਿ ਸੀਟਾਂ ਬਣ ਗਈਆਂ ਨੇ, ਤਿੰਨ ਸੌ ਛੱਤੀ ਬਣ ਗਈਆਂ ਲੜਕੀਆਂ ਦੀਆਂ ਮੈਡੀਕਲ ਦੀਆਂ ਤੇ ਨਾਨ ਮੈਡੀਕਲ ਦੀਆਂ ਇੱਕ ਹਜ਼ਾਰ ਤਰਵੰਜਾ ਬਣ ਗਈਆਂ ਤੇ ਤਿੰਨ ਸੌ ਛੱਤੀ ਸੀਟਾਂ ਬਣ ਗਈਆਂ ਜਿਹੜੀਆਂ ਮੈਡੀਕਲ ਦੀਆਂ। ਸੋ ਲੜਕਿਆਂ ਦੀਆਂ ਕੁੱਲ ਸੀਟਾਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਸਤਾਰਾਂ ਸੌ ਪੱਚੀ ਹੈ ਜੀ। ਸਤਾਰਾਂ ਸੌ ਪੱਚੀ ਸੀਟਾਂ ਨੇ ਜਿਹੜੀਆਂ ਲੜਕਿਆਂ ਦੀਆਂ ਕੁੱਲ ਸਾਰੇ ਮੈਰੀਟੋਰੀਅਸ ਦੇ ਵਿੱਚ, ਜਿਹੜਾ ਨੌ ਦੇ ਨੌ ਦੇ ਵਿੱਚ ਤੁਹਾਨੂੰ ਦੱਸਤਾ ਤੇ ਜਿਹੜਾ ਗਿਆਰ੍ਹਵੀਂ ਸ਼੍ਰੇਣੀ ਦੇ ਦਾਖਲੇ ਲਈ ਆ। ਸੋ ਵਿਦਿਆਰਥੀਆਂ ਤੱਕ ਇਹ ਜਾਣਕਾਰੀ ਆਪਾਂ ਪਹੁੰਚਦੀ ਕਰੀਏ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੀਏ ਤਾਂ ਕਿ ਬੱਚੇ ਨੂੰ ਆਪਣੀ ਸੀਟ ਬਾਰੇ ਪਤਾ ਲੱਗ ਸਕੇ ਵੀ ਕਿੱਥੇ ਕਿੰਨੇ ਕੁ ਨੰਬਰ ਬਣਦੇ ਆ ਤੇ ਕਿੰਨੀਆਂ ਕੁ ਸੀਟਾਂ ਉਸ ਹਿਸਾਬ ਦੇ ਨਾਲ।